ਤੇ ਉਹ ਗਾਥਾ ਇਹ ਹੈ, ਮੈਟਕੈਲਫ ਜਦੋਂ ਅਠਾਰਾਂ ਸੌ ਨੌਂ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੂੰ ਮਿਲਦਾ ਹੈ ਅੰਮ੍ਰਿਤਸਰ ਦੇ ਵਿੱਚ, ਤੇ ਇੱਕ ਸਵਾਲ ਕਰਦਾ ਹੈ ਕਿ ਰਣਜੀਤ ਸਿੰਘ, ਤੇਰਾ ਅਨੁਸ਼ਾਸਨ ਬਹੁਤ ਹੈ, ਤੇਰਾ ਸਿੱਕਾ ਬਹੁਤ ਮਜ਼ਬੂਤ ਹੈ, ਤੇਰੀ ਧਾਕ ਐਡੀ ਜ਼ਬਰਦਸਤ ਹੈ, ਈਸਟ ਇੰਡੀਆ ਕੰਪਨੀ ਅੱਗੇ ਕੋਈ ਖੜੋਂਦਾ ਨਹੀਂ ਹੈ, ਤੇ ਮੈਂ ਚੱਲ ਕੇ ਤੇਰੇ ਨਾਲ ਸੰਧੀ ਕਰਨ ਦੇ ਲਈ ਆਇਆ ਕਿ ਆਪਾਂ ਲੜਨਾ ਨਹੀਂ ਹੈ, ਤੇਰੀ ਤਲਵਾਰ ਦੀ ਪਰਛਾਵੇਂ ਤੋਂ ਵੀ ਅਸੀਂ ਡਰਦੇ ਹਾਂ, ਤੇਰਾ ਅਨੁਸ਼ਾਸਨ ਬਹੁਤ ਹੈ, ਪਰ ਸਾਨੂੰ ਇਹ ਦੱਸ, ਤੇਰੇ ਰਾਜ ਦੇ ਵਿੱਚ, ਤੇਰੀ ਰਿਆਸਤ ਦੇ ਵਿੱਚ ਮੈਂ ਮੈਨੂੰ ਨਜ਼ਰ ਨਹੀਂ ਆਉਂਦੇ, ਤੇਰੇ ਸਿਪਾਹੀ ਕਿੱਥੇ ਨੇ, ਤੇਰੇ ਫੌਜੀ ਕਿੱਥੇ ਨੇ, ਗਸ਼ਤ ਕਰਦੀਆਂ ਟੁਕੜੀਆਂ ਕਿੱਥੇ ਨੇ? ਤੇ ਰਣਜੀਤ ਸਿੰਘ ਮੁਸਕਰਾਏ। ਗੱਲ ਮੈਟਕਲਫ ਪੂਰੀ ਕਰ ਲੈਂਦਾ ਤੇ ਰਣਜੀਤ ਸਿੰਘ ਖੜੋ ਕੇ ਦਰਬਾਰੀ ਨੂੰ ਕਹਿੰਦੇ ਨੇ ਕਿ ਇੰਜ ਕਰੋ, ਸਭ ਤੋਂ ਕੀਮਤੀ ਗਲ ਵਿੱਚ ਪਾਉਣ ਵਾਲਾ ਕੈਂਠਾ ਲੈ ਕੇ ਆਓ। ਦੂਸਰੇ ਦਰਬਾਰੀ ਨੂੰ ਕਹਿੰਦੇ ਨੇ ਕਿ ਜਾਓ, ਇੱਕ ਕੁੱਤਾ ਲੈ ਕੇ ਆਓ। ਇੱਕ ਪਾਸੇ ਕੈਂਠਾ ਆ ਗਿਆ, ਇੱਕ ਪਾਸੇ ਕੁੱਤਾ ਆ ਗਿਆ। ਰਣਜੀਤ ਸਿੰਘ ਨੇ ਕੈਂਠਾ ਮੈਟਕੈਲਫ ਦੇ ਹੱਥ ਵਿੱਚ ਫੜਾਇਆ ਤੇ ਕਹਿੰਦੇ, ਇਹ ਕੁੱਤੇ ਦੇ ਗਲ ਵਿੱਚ ਪਾ ਦਿਓ। ਮੈਟਕੈਲਫ ਕਹਿੰਦਾ, ਮੈਂ ਤੁਹਾਨੂੰ ਪੁੱਛ ਰਿਹਾ, ਤੁਸੀਂ ਇਹ ਡਿਸਪਲਿਨ ਕਿਵੇਂ ਬਣਾਇਆ? ਉਹ ਕਹਿੰਦੇ, ਮੈਂ ਤੇਰਾ ਉੱਤਰ ਦੇ ਰਿਹਾ। ਮੈਟਕੈਲਫ ਨੂੰ ਸਮਝ ਨਹੀਂ ਆਉਂਦੀ। ਰਣਜੀਤ ਸਿੰਘ ਮੁਸਕਰਾ ਕੇ ਕਹਿੰਦੇ ਨੇ, ਤੁਹਾਡੇ ਸਵਾਲ ਦਾ ਜਵਾਬ ਮੈਂ ਤੁਹਾਨੂੰ ਦੇ ਰਿਹਾ, ਇਹ ਕੈਂਠਾ ਕੁੱਤੇ ਦੇ ਗਲ ਵਿੱਚ ਪਾ ਦਿਓ। ਕੈਂਠਾ ਗਲ ਵਿੱਚ ਪੈ ਗਿਆ। ਦਰਬਾਰੀ ਨੂੰ ਕਹਿੰਦੇ, ਕੁੱਤਾ ਜਿੱਥੋਂ ਲਿਆਉਂਦਾ ਉੱਥੇ ਛੱਡ ਆਓ। ਮੈਟਕੈਲਫ ਕਹਿੰਦਾ, ਮੇਰੇ ਸਵਾਲ ਦਾ ਜਵਾਬ ਕਿੱਥੇ ਹੈ? ਰਣਜੀਤ ਸਿੰਘ ਕਹਿੰਦੇ, ਸਵਾਲ ਬਹੁਤ ਵੱਡਾ ਹੈ ਤੇ ਜਵਾਬ ਦੇਣ ਨੂੰ ਵੀ ਵਕਤ ਚਾਹੀਦਾ ਹੈ। ਤੇਰੇ ਸਵਾਲ ਦਾ ਜਵਾਬ ਇਸੇ ਕੈਂਠੇ ਤੇ ਇਸੇ ਕੁੱਤੇ ਦੇ ਵਿੱਚ ਹੈ। ਤੁਸੀਂ ਆਰਾਮ ਕਰੋ, ਵਿਸ਼ਰਾਮ ਕਰੋ, ਪੰਜਾਬ ਦੇ ਦਰਸ਼ਨ ਕਰੋ, ਆਪਾਂ ਮਿਲਦੇ ਹਾਂ ਕੁਝ ਦਿਨਾਂ ਤੱਕ, ਫਿਰ ਤੁਹਾਡੇ ਸਵਾਲ ਦਾ ਜਵਾਬ ਤੁਹਾਨੂੰ ਇਹ ਕੁੱਤਾ ਹੀ ਦੇਵੇਗਾ। ਦਿਨ ਇੱਕ ਲੰਘਦਾ, ਦੋ ਲੰਘਦੇ ਆ, ਤਿੰਨ ਲੰਘਦੇ ਆ, ਦਿਨ ਚਾਰ, ਪੰਜ, ਛੇ, ਸੱਤ ਲੰਘਦੇ ਨੇ। ਮੈਟਕੈਲਫ ਬਹੁਤ ਕਾਹਲਾ ਕਿ ਮੇਰਾ ਮਜ਼ਾਕ ਕਰ ਗਿਆ ਰਣਜੀਤ ਸਿੰਘ ਕੁੱਤੇ ਦੇ ਗਲ 'ਚ ਕੈਂਠਾ ਪਾ ਕੇ। ਮੈਟਕੈਲਫ ਜਦੋਂ ਦੇਖਦਾ ਦਿਨ ਲੰਘੀ ਜਾਂਦੇ ਨੇ, ਸੱਦਾ ਘੱਲਿਆ ਰਣਜੀਤ ਸਿੰਘ ਨੂੰ ਕਿ ਮਹਾਰਾਜਾ, ਮੇਰੇ ਸਵਾਲ ਦਾ ਜਵਾਬ ਕਿੱਥੇ ਹੈ? ਦਰਬਾਰ ਸਜਾ ਲਿਆ। ਦਰਬਾਰੀਆਂ ਨੂੰ ਮਹਾਰਾਜਾ ਰਣਜੀਤ ਸਿੰਘ ਕਹਿੰਦੇ ਵੀ ਉਹ ਕੁੱਤਾ ਕਿਹੜੇ ਪਿੰਡ ਦਾ ਹੈ? ਕਹਿੰਦੇ ਜੀ ਫਲਾਣੇ ਪਿੰਡ ਦਾ। ਰੱਥ ਤਿਆਰ ਕਰੋ। ਮੈਟਕੈਲਫ ਨੂੰ ਰੱਥ ਤੇ ਚੜਾਇਆ, ਨਾਲ ਆਪ ਸਜ ਗਏ। ਕਹਿੰਦੇ ਲੈ ਚੱਲੋ ਪਿੰਡ ਵਿੱਚ। ਪਿੰਡ ਵਿੱਚ ਪਹੁੰਚ ਕੇ ਰੱਥ ਤੋਂ ਉਤਰੇ, ਕਹਿੰਦੇ ਕਿਹੜੀ ਬੀਹੀ ਦਾ ਕੁੱਤਾ ਹੈ? ਕਹਿੰਦੇ ਫਲਾਣੀ ਬੀਹੀ 'ਚ। ਕਹਿੰਦੇ ਚਲੋ ਜੀ। ਕੁੱਤਾ ਬੀਹੀ 'ਚ ਬੈਠਾ ਹੈ, ਸ਼ਾਹੀ ਦਰਬਾਰ, ਫੌਜਾਂ ਉੱਤੇ ਪਹੁੰਚਦੀਆਂ ਨੇ। ਕੁੱਤਾ ਪੂੰਛ ਮਾਰਦਾ ਮਾਰਦਾ ਰਣਜੀਤ ਸਿੰਘ ਕੋਲੇ ਆ ਜਾਂਦਾ। ਰਣਜੀਤ ਸਿੰਘ ਮੈਟਕੈਲਫ ਨੂੰ ਕਹਿੰਦੇ ਨੇ, ਮੈਟਕੈਲਫ, ਦੇਖ ਤਾਂ ਕੁੱਤਾ ਉਹੀ ਹੈ, ਦੇਖ ਤਾਂ ਕੈਂਠਾ ਵੀ ਉਹੀ ਹੈ। ਮੈਟਕੈਲਫ ਨੂੰ ਤਰੇਲੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਸਮਝ ਚੁੱਕਾ ਸੀ। ਮਹਾਰਾਜਾ ਰਣਜੀਤ ਸਿੰਘ ਕਹਿੰਦੇ, ਤੂੰ ਮੈਨੂੰ ਹੁਣ ਦੱਸ, ਇੱਥੇ ਫੌਜ ਦੀ ਲੋੜ ਹੈ? ਮੈਟਕੈਲਫ, ਤੂੰ ਮੈਨੂੰ ਦੱਸ, ਇੱਥੇ ਪੈਸਾ ਖਰਚਣ ਦੀ ਲੋੜ ਹੈਗੀ ਹੈ ਕਿ ਮੈਂ ਗਸ਼ਤੀ ਟੁਕੜੀਆਂ ਛੱਡ ਦੇਵਾਂ ਮੇਰੇ ਪਿੰਡਾਂ ਦੇ ਵਿੱਚ? ਮੇਰੇ ਕੋਲੇ ਕੰਮ ਕਰਨ ਵਾਲੇ ਬਹੁਤ ਨੇ। ਮੈਂ ਪੜ੍ਹਾ ਰਿਹਾ ਨੈਤਿਕ ਵਿੱਦਿਆ, ਮੈਂ ਕਿਰਦਾਰ ਖੜੇ ਕਰ ਰਿਹਾ। ਬੇਟਾ ਜੀ, ਅਸੀਂ ਉਸ ਮੁਲਕ ਦੇ ਵਾਸੀ ਹਾਂ ਜਿਨ੍ਹਾਂ ਦੇ ਬਜ਼ੁਰਗਾਂ ਨੇ ਕਦੀ ਘਰਾਂ ਨੂੰ ਤਾਲੇ ਨਹੀਂ ਸੀ ਲਾਏ।
ਅਸੀਂ ਉਸ ਮੁਲਕ ਦੇ ਵਾਸੀ ਹਾਂ ਜਿੱਥੇ ਕੋਈ ਮੰਗਤਾ ਨਹੀਂ ਸੀ ਹੁੰਦਾ, ਜਿੱਥੇ ਕੋਈ ਚੋਰ ਨਹੀਂ ਸੀ ਹੁੰਦਾ। ਸਾਡੀ ਸ਼ਬਦਾਵਲੀ ਦੇ ਵਿੱਚ ਵੀ ਚੋਰੀ ਸ਼ਬਦ ਨਹੀਂ ਹੁੰਦਾ ਸੀ, ਨਾ ਡਰ ਸੀ, ਨਾ ਚੋਰੀ ਸੀ। ਇਹ ਖਿੱਤਾ, ਇਹ ਇਤਿਹਾਸ ਤੁਸੀਂ ਰਚਣਾ ਹੈ। ਅੱਜ ਅਸੀਂ ਇੱਕ ਨਵਾਂ ਉਸ ਵਿਸ਼ੇ ਦਾ ਅਧਿਆਇ ਖੋਲ੍ਹਣ ਲੱਗੇ ਹਾਂ ਕਿ ਇਹ ਤੁਹਾਡੀ ਜ਼ਿੰਮੇਵਾਰੀ ਹੈ, ਤੁਸੀਂ ਇਸ ਇਤਿਹਾਸ ਨੂੰ ਮੁੜ ਰਚਣਾ ਹੈ। ਇਹ ਕਿਤਾਬਾਂ 'ਚ ਨਹੀਂ ਰਹਿਣਾ, ਇਹ ਅਜਾਇਬ ਘਰ 'ਚ ਨਹੀਂ ਰਹਿਣਾ। ਇਹਦੇ ਦਰਸ਼ਨ ਅਸੀਂ ਪੰਜਾਬ ਦੇ ਪਿੰਡ-ਪਿੰਡ ਦੀ ਗਲੀ ਦੇ ਵਿੱਚ ਦਰਸ਼ਨ ਕਰਨੇ ਆ ਕਿ ਉਹ ਇਤਿਹਾਸ ਤੁਸੀਂ ਬੱਚਿਆਂ ਨੇ ਮੁੜ ਸੁਰਜੀਤ ਕਰ ਦਿੱਤਾ। ਬੱਚੀ ਭਾਈ ਤਾਰੂ ਸਿੰਘ ਦੀ ਗਾਥਾ ਸੁਣਾ ਗਈ, ਬੇਟਾ ਸਰਦਾਰ ਹਰੀ ਸਿੰਘ ਨਲੂਏ ਦੀ ਗਾਥਾ ਸੁਣਾ ਗਿਆ। ਮੁਬਾਰਕ ਨੇ ਇਹ ਗਾਥਾਵਾਂ। ਹੁਣ ਇਹ ਗਾਥਾਵਾਂ ਗਾਥਾਵਾਂ ਨਹੀਂ ਰਹਿਣਗੀਆਂ। ਤੁਸੀਂ ਮਾਈ ਭਾਗ ਕੌਰ ਦੇ ਵਾਰਸ ਬਣੋਗੇ, ਤੁਸੀਂ ਹਰੀ ਸਿੰਘ ਨਲੂਏ ਦੇ ਵਾਰਸ ਬਣੋਗੇ, ਤੁਸੀਂ ਅਕਾਲੀ ਬਾਬਾ ਫੂਲਾ ਸਿੰਘ ਸਾਨੂੰ ਲਾਈਵ ਚਾਹੀਦੇ ਨੇ, ਉਹ ਆਪਣਾ ਸਮਾਂ ਕੱਢ ਗਏ, ਸਾਨੂੰ ਅੱਜ ਬਾਬਾ ਦੀਪ ਸਿੰਘ ਲਾਈਵ ਚਾਹੀਦੇ ਨੇ।